ਇਹ ਜਿਹੜਾ ਪੁਲ ਹੈ, ਇਹ ਸੰਦੌੜ ਜਿਹੜਾ ਸੂਆ ਬਣਿਆ, ਸੂਏ ਦਾ ਪੁਲ ਹੈ। ਇਹਨੂੰ ਬਣੇ ਨੂੰ ਹਜੇ ਅ, ਲਗਭਗ ਇੱਕ ਸਾਲ ਦਾ ਸਮਾਂ ਵੀ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਅ, ਜਿਹੜਾ ਥਾਂ ਥਾਂ ਤੋਂ ਜਿਹੜਾ ਇਹ ਟੁੱਟਿਆ ਪਿਆ ਹੈ। ਇਹ ਪੁਲ ਜਿਹੜਾ ਹੈਗਾ, ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਨੇ, ਟੁੱਟਿਆ ਪਿਆ ਹੈ। ਅ, ਇੱਥੋਂ ਤੱਕ ਕਿ ਜਿਹੜੇ ਇਹਦੇ ਸਰੀਏ ਨੇ, ਤੁਸੀਂ ਦੇਖ ਜਾਂਦੇ ਹੋ ਪੁਲ ਦੇ ਜਿਹੜੇ ਸਰੀਏ ਨੇ, ਸਰੀਏ ਵੀ ਵੱਡੀ ਮਾਤਰਾ ਦੇ ਵਿੱਚ ਬਾਹਰ ਨਿਕਲੇ ਹੋਏ ਨੇ। ਕਦੇ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਅ, ਦੁਰਘਟਨਾ ਇੱਥੇ ਜਿਹੜੀ ਆ ਹੋ ਸਕਦੀ ਹੈ। ਅ, ਕੀ ਇੱਥੇ ਕਹਾਂਗੇ ਕਿ ਇਹ ਪ੍ਰਸ਼ਾਸਨ ਦੀ ਇਹ ਨਲਾਇਕੀ ਹੈ ਜਾਂ ਇਹ ਬਣਾਉਣ ਵਾਲੇ ਠੇਕੇਦਾਰਾਂ ਦੀ ਨਲਾਇਕੀ ਹੈ? ਇਹ ਇੱਕ ਸਵਾਲ ਖੜਾ ਹੁੰਦਾ ਹੈ ਕਿ ਇੱਥੇ ਇੱਕ ਪ੍ਰਸ਼ਾਸਨ ਦੀ ਨਲਾਇਕੀ ਹੈ ਜਾਂ ਇਹ ਠੇਕੇਦਾਰ ਦੀ ਨਲਾਇਕੀ ਹੈ। ਜੇ ਠੇਕੇਦਾਰ ਦੀ ਨਲਾਇਕੀ ਆ ਤਾਂ ਪ੍ਰਸ਼ਾਸਨ ਨੇ ਹੁਣ ਤੱਕ ਕਿਉਂ ਨਹੀਂ ਇਹਨੂੰ ਦੇਖਿਆ? ਤੇ ਆਮ ਲੰਘਣ ਵਾਲੇ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਜਿਹੜਾ ਹੈਗਾ ਉਹ ਅ, ਬਚ ਬਚਾ ਕੇ ਜਿਹੜਾ ਆਪਣਾ ਅ, ਲੰਘ ਰਹੇ ਨੇ ਆਪਣੇ ਵਹੀਕਲ ਲੈ ਕੇ। ਇਹ ਸੂਆ ਜਿਹੜਾ ਸੰਦੌੜ ਦੇ ਨੇੜੇ ਜਿਹੜਾ ਪੁਲ ਬਣਿਆ, ਉਹਦਾ ਪੁਲ ਹੈ ਇਹ।